ਕਹਿੰਦੇ ਉੱਧਰ ਲੈ ਚੱਲਦੇ ਆ ਫਿਰ ਆਪਾਂ।
हाँ, ऐसे कर रहे, देख रहे हम।
ਅਸੀਂ ਉਹ ਇੱਧਰ ਸੀਗੇ, ਸੁਲਤਾਨਪੁਰ ਬਾਊਪੁਰ ਸੀਗੇ, ਉਹ ਸਾਰਾ ਪਰਿਵਾਰ ਆਇਆ ਸੀ। ਅਸੀਂ ਉੱਥੇ ਸੀਗੇ ਦੋਨੇ ਜਣੇ, ਮੈਂ ਦੀਦੀ ਦਾ। ਹਾਂਜੀ, ਹਾਂਜੀ। ਇਹਨਾਂ ਦਾ ਇੱਦਾਂ ਹੀ thank you ਕਰਵਾ ਦਈਏ ਇਹਨਾਂ ਦਾ, ਹਨਾ।
ਆਹ ਗੱਲ ਦੇ ਵਿੱਚ ਜੀ ਸਾਰਾ ਕੁਝ ਤੁਸੀਂ ਆਹ ਤੁਸੀਂ ਪੁੱਛ ਲਿਆ ਸਭ ਕੁਝ। ਆਹ ਰਖਾ ਲਓ ਗੱਡੀ 'ਚ। ਆਹ ਰੱਖ ਲਓ। ਓਕੇ ਜੀ, ਬਾਏ। ਆ ਜਾਓ ਪੁਖਰਾਜ, ਬਾਬਾ ਜੀ ਵੇਟ ਕਰਦੇ।
ਜੀ, ਆ ਜਾਓ, ਆ ਜਾਓ ਪਲੀਜ਼ ਜੀ, ਆ ਜਾਓ।
ਅਸੀਂ ਧੰਨਵਾਦੀ ਹਾਂ ਐਸਡੀਆਰਐਫ, ਜਿਹੜੀ ਕਹਿੰਦੇ ਆ ਸਟੇਟ ਡਿਜ਼ਾਸਟਰ ਰਿਸਪੌਂਸ ਜਿਹੜੀ ਟੀਮ ਹੈਗੀ ਆ, ਫੋਰਸ ਆ, ਇਹਨਾਂ ਨੇ ਸਾਨੂੰ ਅੱਜ ਦੋ ਬੋਟ ਦੇ ਵਿੱਚ ਭੱਲਾ ਸਾਹਿਬ ਦੇ ਪਰਿਵਾਰ ਨੂੰ ਤੇ ਸਾਡੀ ਫੂਡ ਕਮਿਸ਼ਨ ਦੀ ਟੀਮ ਨੂੰ ਅੱਜ ਇਸ ਪਾਰ ਪਹੁੰਚਾਇਆ। ਅਸੀਂ ਪਿੰਡ ਸਾਂਗਰਾ। ਸਾਂਗਰਾ। ਸਾਂਗਰਾ ਪਿੰਡ 'ਚ ਅਸੀਂ ਅੱਜ ਪਰਿਵਾਰਾਂ ਨੂੰ ਮਿਲੇ ਆ। ਇੱਥੇ ਜੋ ਅਸੀਂ ਤਿਲ ਫੁੱਲ ਦੇ ਸਕਦੇ ਸੀ, ਮਦਦ ਕੀਤੀ ਆ। ਤੇ ਮੇਰਾ ਖਾਸ ਧੰਨਵਾਦ ਆ ਐਸਡੀਆਰਐਫ ਟੀਮ ਨੂੰ। ਤੁਹਾਡਾ ਭਾਈ ਕਹਿੰਦੇ ਹੁੰਦੇ ਆ, ਪਰਮਾਤਮਾ ਤੁਹਾਡੇ ਅੰਗ ਸੰਗ ਰਹੇ, ਚੜ੍ਹਦੀ ਕਲਾ। Thank you. ਤਾਂ ਪੁਖਰਾਜ ਭੱਲਾ ਫਿਲਮਾਂ ਦਾ ਹੀਰੋ ਆ। ਭੱਲਾ ਜੀ ਦੀ ਨੂੰਹ ਖੜੀ ਤੁਹਾਡੇ ਕੋਲ, ਇਹ ਬੱਚੀ ਦਿਸ਼ੂ ਆ, ਭੱਲਾ ਜੀ ਦੀ ਬੇਟੀ ਆ ਰਹੀ ਜੀ, ਜ਼ੀਨੂ ਫੋਰਨ ਤੋਂ ਆਈ ਜੀ। ਤਾਂ ਇਹ ਚਾਹੁੰਦੇ ਸੀਗੇ ਕਿ ਭਾਵੇਂ ਭੱਲਾ ਸਾਹਿਬ ਸਾਡਾ ਸਾਥ ਛੱਡ ਗਏ ਆ, ਪਰ ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਤੁਹਾਡਾ ਦੁੱਖ ਜਿਹੜਾ ਉਹ ਵੰਡਾਉਣ ਆਈਏ। ਤੇ ਅਸੀਂ ਪਹਿਲਾਂ ਦੋ ਪਿੰਡਾਂ ਜਾ ਕੇ ਆਏ ਫੱਤੂ ਢਿੰਗੇ ਕੋਲ। ਉਹ ਦੋ ਪਿੰਡਾਂ 'ਚ ਅਸੀਂ ਜਿੰਨਾ ਕੁ ਲੋਕਾਂ ਨੂੰ ਮਿਲ ਕੇ ਆ ਸਕੇ, ਉਹ ਵੀ ਪਿੰਡ ਟਾਪੂ ਡੁੱਬੇ ਪਏ ਆ। ਤੁਹਾਡੇ ਜਿਹੜਾ ਪਿੰਡ ਇੱਥੇ ਅਸੀਂ ਕਿਸ਼ਤੀ ਰਾਹੀਂ ਆਏ ਆ, ਐਸਡੀਐਮ ਮੈਡਮ ਨੇ ਸਾਨੂੰ ਪ੍ਰਬੰਧ ਕਰਕੇ ਦਿੱਤਾ, ਬਾਬਾ ਸੀਚੇਵਾਲ ਜੀ ਨੇ ਸਾਨੂੰ ਗਾਈਡ ਕੀਤਾ। ਤੇ ਮੈਂ ਚਾਹੂੰਗਾ ਪੁਖਰਾਜ ਤੇ ਜ਼ੀਨੂ ਤੇ ਦਿਸ਼ੂ, ਇਹ ਜੋ ਵੀ ਤਿਲ ਫੁੱਲ ਲੈ ਕੇ ਆਏ ਆ, ਉਹ ਤੁਸੀਂ ਮਨਜ਼ੂਰ ਕਰਿਓ ਇਹਨਾਂ ਬੱਚਿਆਂ ਦਾ। ਤੁਸੀਂ ਬਹੁਤ ਇਸ ਵੇਲੇ ਬੱਚਿਓ ਦਿਓ ਜੀ। ਆ ਜਾਓ ਪੁਖਰਾਜ।
ਚੰਡੀਗੜ੍ਹੋਂ ਭੈਣ ਜੀ ਪਰਿਵਾਰ ਆਇਆ ਆ।
ਹਾਂਜੀ।
ਸੋ ਤੁਹਾਡੀ ਪੀੜ
ਇਹ ਦਵਾਈਆਂ ਲੈ ਕੇ ਆਈ, ਆਡੋਮਾਸ ਮੱਛਰ ਦੀ ਦਵਾਈ ਆ।
ਹਾਂਜੀ।
ਦੇਖੋ ਸ਼ਰਮਾ ਜੀ, ਸਮਾਨ ਤੇ ਜਿਹੜਾ ਹੈ, ਪਰ ਜਿਹੜਾ ਇੱਕ ਹੌਸਲਾ ਹੈ ਨਾ ਕਿ ਸਾਰਾ ਪੰਜਾਬ ਖੜਿਆ ਹੈ, ਨਾਲ ਖੜਿਆ ਹੈ, ਉਹ ਹੌਸਲਾ ਬੜੀ ਵੱਡੀ ਚੀਜ਼ ਹੈ।
ਬੱਚੇ ਆਵੇ ਦੇ ਦੇ।
ਮਾੜਾ ਪਿੱਛੇ ਕਰੋ।
ਬੱਚੇ ਤੇ ਹੈਗੇ ਦੀਦੀ, ਚਾਰ ਪੰਜ ਵਾ।
ਕਰਦਾ ਮੈਂ, ਬੰਦ ਕਰ।
ਅੱਜ ਜਿਹੜੇ ਹਾਲਾਤ ਦੇਖੇ ਜਾ ਰਹੇ ਨੇ, ਅੱਜ ਤੁਸੀਂ ਵਿਜ਼ਿਟ ਵੀ ਕੀਤਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਹਾਲਾਤ ਤਾਂ ਜੀ ਜੱਗ ਜ਼ਾਹਰ ਨੇ, ਭਾਵੇਂ ਉਹ ਆਪਾਂ ਮਾਝੇ ਦਾ ਅਜਨਾਲਾ ਲੈ ਲਈਏ ਜੀ, ਗੁਰਦਾਸਪੁਰ ਲੈ ਲਈਏ, ਇੱਧਰ ਅੱਜ ਜਿੱਥੇ ਆਪਾਂ ਪਹੁੰਚੇ ਆ ਸੁਲਤਾਨਪੁਰ ਲੋਧੀ ਜੀ, ਤੇ ਮਤਲਬ ਦੇਖੇ ਨਹੀਂ ਜਾਂਦੇ। ਮਤਲਬ ਅੱਜ ਅਸੀਂ ਹੁਣ ਜਦੋਂ ਬੋਟ 'ਚ ਆ ਰਹੇ ਸੀਗੇ ਤਾਂ ਬਾਈ ਹੁਣਾਂ ਨੇ ਦੱਸਿਆ ਕਿ ਇੱਥੇ ਸੜਕ ਜਾਂਦੀ ਸੀਗੀ ਜਾਂ ਇੱਥੇ ਨਿੰਮ ਦਾ ਦਰਖਤ ਲੱਗਿਆ ਹੋਇਆ, ਲੋਕਾਂ ਦੀਆਂ ਪੈਲੀਆਂ ਅੰਦਰ ਨੇ। ਮਤਲਬ ਉਹ ਬਹੁਤ, ਮਤਲਬ ਚਲੋ ਸਾਡੇ ਲਈ ਤਾਂ ਦੁੱਖ ਜਿਹੜਾ ਚੱਲ ਹੀ ਰਿਹਾ ਉਹ ਚੱਲ ਹੀ ਰਿਹਾ, ਪਰ ਜਿਹੜਾ ਪੂਰੇ ਪੰਜਾਬ ਲਈ ਜੋ ਇਹ ਦੁੱਖ ਆ ਉਹ ਦੇਖਿਆ ਨਹੀਂ ਜਾਂਦਾ। ਪਰ ਇੱਕ ਚੀਜ਼ ਦੀ ਖੁਸ਼ੀ ਲਾ ਲਓ, ਹੌਸਲਾ ਲਾ ਲਓ, ਉਹ ਇਹ ਹੈ ਕਿ ਇੱਕ ਬੰਦੇ ਮਗਰ ਮੈਨੂੰ ਲੱਗਦਾ, ਜਿਵੇਂ ਅਜਨਾਲੇ ਸਾਈਡ ਮੇਰੀ ਕੱਲ ਗੱਲ ਹੋਈ ਸੀ ਤੇ ਇੱਕ ਬੰਦੇ ਮਗਰ 10-10 ਹਜ਼ਾਰ ਬੰਦਾ। ਸੋ ਉਹ ਮੈਨੂੰ ਲੱਗਦਾ ਇਹੀ ਹੌਸਲਾ ਆਪਾਂ ਨੂੰ ਅੱਗੇ ਤੱਕ ਲੈ ਕੇ ਜਾਊਗਾ ਜੀ ਤੇ ਇਸ ਕਰੋਪੀ ਚੋਂ ਨਿਕਲਣ ਲਈ ਇਹੀ ਮਦਦ ਕਰੂਗਾ ਆਪਣੀ।
ਕੀ ਪਬਲਿਕ ਨੂੰ ਅਪੀਲ ਕਰਨਾ ਚਾਹੋਗੇ?
ਅਪੀਲ ਤਾਂ ਇਹੀ ਹੈ ਜੀ ਕਿ ਸਾਰੇ ਹੀ ਕਹਿ ਚੁੱਕੇ ਨੇ ਵੈਸੇ ਤਾਂ, ਪਰ ਹੁਣ ਜਿੰਨਾ ਵੀ ਸਮਾਨ ਸੀ, ਚਾਹੇ ਉਹ ਰਾਸ਼ਨ ਆ, ਚਾਹੇ ਉਹ ਮੋਸਕੀਟੋ ਰਿਪੈਲੈਂਟਸ ਨੇ, ਚਾਹੇ ਦਵਾਈਆਂ ਨੇ, ਵੈਸੇ ਤਾਂ ਜਿੱਥੇ ਜਿੱਥੇ ਲੋੜ ਆ ਉੱਥੇ ਸਾਰਾ ਸਾਰਾ ਪਹੁੰਚ ਰਿਹਾ ਸਮੇਂ ਸਿਰ, ਪਰ ਮੇਨ ਜਿਹੜੀ ਜ਼ਰੂਰਤ ਆ ਉਹ ਪੈਣੀ ਆ ਜੀ ਅਗਲੇ 10ਵੇਂ ਦਿਨ, 15ਵੇਂ ਦਿਨ, 20ਵੇਂ ਦਿਨ, ਹੈ ਨਾ, ਜਦੋਂ ਸਾਰਾ ਕੁਝ ਰੀਬਿਲਡ ਹੋਣਾ। ਸੋ ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ ਜੀ ਕਿ ਵੱਧ ਤੋਂ ਵੱਧ ਮਦਦ ਕਰਨ ਲਈ ਜਿਹੜੀਆਂ ਜਿਹੜੀਆਂ ਲੋੜਵੰਦ ਜਗ੍ਹਾ ਨੇ, ਲੋੜਵੰਦ ਲੋਕ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਜ਼ਰੂਰ ਪਹੁੰਚੋ।
ਇਹ ਦਵਾਈਆਂ ਲੈ ਕੇ ਆਏ ਹਾਂ ਅਸੀਂ, ਲੇਡੀਜ਼ ਲਈ ਸੈਨੀਟਰੀ ਪੈਡਸ ਲੈ ਕੇ ਆਏ ਹਾਂ, ਓਡੋਮੋਸ ਨੇ ਸਾਡੇ ਕੋਲ, ਐਂਟੀ ਫੰਗਲ ਕਰੀਮਾਂ ਨੇ ਸਾਡੇ ਕੋਲ, ਬੱਚਿਆਂ ਲਈ ਕੁਛ ਹਨ ਸਮਾਨ। ਅਸੀਂ ਦੇਖ ਰਹੇ ਸੀ ਪਿਛਲੀ ਵਾਰੀ ਕਿ ਬੱਚੇ ਬਹੁਤ ਸੀਗੇ, ਪਰ ਅਸੀਂ ਤਾਂ ਇਹੀ ਗੱਲ ਕਰਦੇ ਆਉਂਦੇ ਸੀਗੇ ਜੀ ਕਿ ਆਪਾਂ ਇੱਕ ਪੰਜਾਬ ਆ, ਹਨਾ, ਕੋਈ ਤੂੰ ਮੈਂ ਨਹੀਂ, ਤੇ ਆਪਣਾ ਦਾਤਾ ਹੈ ਨਾ ਜਿਹੜਾ ਜਿਹੜਾ ਆਪਾਂ ਨੂੰ ਫੂਡ ਪਹੁੰਚਾਉਂਦਾ ਹੈ, ਜੇ ਅੱਜ ਉਹ ਮੁਸ਼ਕਿਲ 'ਚ ਹੈ ਨਾ ਤਾਂ ਮਤਲਬ ਆਪਣਾ ਪੰਜਾਬ ਮੁਸ਼ਕਿਲ 'ਚ ਹੈ, ਹਨਾ।
ਤੁਸੀਂ ਕਦੇ ਇਦਾਂ ਦੇ ਹਾਲਾਤ ਦੇਖੇ ਸੀ ਪਹਿਲਾਂ?
ਨਹੀਂ ਜੀ, ਬਟ ਹਨਾ, ਰੱਬ ਦੇ ਅੱਗੇ ਕਿਹਦਾ ਜ਼ੋਰ ਹੈ ਜੀ, ਹਨਾ।
ਕੀ ਆਮ ਪਬਲਿਕ ਨੂੰ ਅਪੀਲ ਕਰੋਗੇ?
ਮੈਂ ਤਾਂ ਇਹੀ ਕਹੂੰਗੀ ਜੀ ਕਿ ਮੈਂ ਉਹੀ ਤੁਹਾਨੂੰ ਕਿਹਾ ਕਿ ਜੇ ਆਪਣਾ ਅੰਨਦਾਤਾ ਅੱਜ ਮੁਸ਼ਕਿਲ 'ਚ ਹੈ, ਉਹ ਪੰਜਾਬ ਦੇ ਰਾਜੇ ਨੇ ਜੀ ਇਹ, ਹਨਾ, ਤੇ ਜੇ ਇਹ ਮੁਸ਼ਕਿਲ 'ਚ ਨੇ ਨਾ ਤਾਂ ਆਪਾਂ ਨੂੰ ਇਹਨਾਂ ਨਾਲ ਖੜੇ ਹੋਣਾ ਚਾਹੀਦਾ, because ਆਪਣਾ ਇਹਨਾਂ ਤੋਂ ਬਿਨਾਂ ਕੁਛ ਨਹੀਂ ਹੈ ਪੰਜਾਬ ਦਾ।
ਪੰਜਾਬ ਦਾ, ਸਾਰੇ ਇੰਡੀਆ ਦਾ ਹੀ।
ਹਾਂ।
ਕੀ ਨਾਮ?
ਅਸ਼ਪ੍ਰੀਤ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਮੈਂ ਸੱਚੀ ਦੱਸਾਂ ਤਾਂ ਮੈਂ ਇਸ ਤਰ੍ਹਾਂ ਜੋ ਹੁਣ ਵਾਪਰ ਰਿਹਾ, ਮੈਂ ਨਹੀਂ ਦੇਖਿਆ ਪਹਿਲਾਂ। ਇਹ ਦੇਖ ਕੇ ਇੰਨਾ ਮਨ ਦੁਖਦਾ ਹੈ। ਤਾਂ ਜੋ ਇਹ ਚੀਜ਼ ਆਪ ਐਕਸਪੀਰੀਅੰਸ ਕਰ ਰਹੇ ਨੇ ਲੋਕ, ਉਹ ਕੀ ਗੋ ਥਰੂ ਕਰ ਰਹੇ ਨੇ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਇਸ ਟਾਈਮ ਜੋ ਖੁਸ਼ੀ ਮਿਲ ਰਹੀ ਹੈ ਉਹਨਾਂ ਨੂੰ ਮਿਲ ਕੇ, ਉਹਨਾਂ ਜੋ ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਉਹ ਅੰਦਰੋਂ ਇੰਨੀ ਸੈਟਿਸਫੈਕਸ਼ਨ ਦੇ ਰਿਹਾ ਕਿ ਕਿ ਜੋ ਤੁਹਾਨੂੰ ਹੋਰ ਕੰਮਾਂ ਤੋਂ ਨਹੀਂ ਮਿਲਦੀ, ਜੋ ਅੱਜ ਅੰਦਰੋਂ ਸਾਨੂੰ ਖੁਸ਼ੀ ਮਿਲੀ ਹੈ ਸਾਰਿਆਂ ਨੂੰ ਮਿਲ ਕੇ। ਔਰ ਇਹ ਸਾਰੇ ਸਭ ਤੋਂ ਪਹਿਲਾਂ ਸਾਨੂੰ ਇਹ ਪੁੱਛ ਰਹੇ ਨੇ ਕਿ ਤੁਸੀਂ ਚਾਹ ਪਾਣੀ ਪੀਓਗੇ? ਅਸੀਂ ਜਾਂਦੇ ਹਾਂ, ਸਭ ਤੋਂ ਪਹਿਲਾਂ ਪੁੱਛਦੇ, ਤੁਸੀਂ ਚਾਹ ਪਾਣੀ ਪੀਓਗੇ? ਇਹ ਦੇਖ ਕੇ ਇੰਨਾ ਮਨ ਭਰਦਾ ਅੰਦਰੋਂ ਕਿ ਹਲੇ ਵੀ ਇਹ ਦੂਸਰਿਆਂ ਬਾਰੇ ਸੋਚ ਰਹੇ ਨੇ।
ਪੰਜਾਬੀਆਂ ਦੇ ਦਿਲ ਆਏ।
ਹਾਂਜੀ।
ਬਿਲਕੁਲ ਜੀ।
ਇਹ ਜਿਹੜੀ ਅੱਜ ਟੀਮ ਜਸਵਿੰਦਰ ਭੱਲਾ ਤੁਹਾਡੇ ਮੂਹਰੇ ਖੜੀ ਆ, ਚਾਹੇ ਉਹਨਾਂ ਦਾ ਬੇਟਾ ਪੁਖਰਾਜ ਆ, ਚਾਹੇ ਬੇਟੀ ਜ਼ੀਨੂ ਆ, ਚਾਹੇ ਪੁਖਰਾਜ ਦੇ ਵਾਈਫ ਦਿਸ਼ੂ ਆ, ਦਿਸ਼ੂ ਦੇ ਬ੍ਰਦਰ ਗੈਰੀ ਆ, ਕੈਨੇਡਾ ਤੋਂ ਆਏ ਆ। ਸੋ ਇਹ ਸਾਰਾ ਪਰਿਵਾਰ ਅੱਜ ਤਾਂ ਆਇਆ ਵੀ ਅਸੀਂ ਜੋ ਭੱਲਾ ਸਾਹਿਬ ਦਾ ਆਪਣਾ ਪਰਿਵਾਰ, ਦੋਸਤਾਂ ਦਾ ਪਰਿਵਾਰ, ਔਜਲਾ ਸਾਹਿਬ ਖੜੇ ਆ ਜੋ ਡਾਇਰੈਕਟਰ ਟਾਊਨ ਪਲੈਨਿੰਗ ਰਿਟਾਇਰ ਹੋਏ ਆ, ਉਹ ਟੀਮ ਇਸ ਕਰਕੇ ਆਈ ਆ ਵੀ ਦਰਦ ਤਾਂ ਪਰਿਵਾਰ ਵੀ ਲੰਘ ਰਿਹਾ ਵਾ, ਪਰ ਉਸ ਦਰਦ ਵਿੱਚ ਜਿਹੜਾ ਇੱਥੇ ਲੋਕਾਂ ਦਾ ਦਰਦ ਸੁਲਤਾਨਪੁਰ ਲੋਧੀ 'ਚ ਅਸੀਂ ਬਾਬਾ ਸੀਚੇਵਾਲ ਜੀ ਨੂੰ ਫੋਨ ਕੀਤਾ ਕੱਲ, ਡੀਸੀ ਸਾਹਿਬ ਨੂੰ ਫੋਨ ਕੀਤਾ, ਸਾਨੂੰ ਕਿਹਾ ਗਿਆ ਕਿ ਬਾਊਪੁਰ ਜ਼ਰੂਰ ਆਈਓ ਤੇ ਅਸੀਂ ਹੁਣ ਪਿੰਡ 'ਚ ਖੜੇ ਆ। ਸਾਨੂੰ ਲੱਗਦਾ ਕਿ ਇਹਨਾਂ ਲੋਕਾਂ ਦਾ ਦਰਦ ਅਸੀਂ ਵੰਡਾ ਤਾਂ ਨਹੀਂ ਸਕਦੇ, ਪਰ ਸਮੁੰਦਰ ਤੁਪਕਾ ਮਾਤਰ ਪਾਉਣ ਦੀ ਕੋਸ਼ਿਸ਼ ਕਰਦੇ।
ਸ਼ਰਮਾ ਜੀ, ਅੱਗੇ ਕਦੀ ਇਦਾਂ ਦੇ ਹਾਲਾਤ ਦੇਖੇ ਸੀ?
ਦੇਖੋ, ਮੈਂ ਤਾਂ ਖੈਰ 88 ਵਾਲੇ ਹੜ੍ਹ ਵੀ ਦੇਖੇ ਆ ਜੀ, 93 ਚ ਵੀ ਆ, ਹੁਣ 2023 ਚ ਵੀ ਹਲਕੇ ਆਏ ਸੀ, ਪਰ ਇੰਨਾ ਜ਼ਿਆਦਾ ਨੁਕਸਾਨ ਜਿਹੜਾ ਉਹ ਸੁਰਤ ਨੇ ਕਿ ਹਾਂ, ਇਸ ਇਲਾਕੇ ਦਾ ਇੱਕ 1955 ਦੀ ਸਾਨੂੰ ਦੱਸਿਆ ਗਿਆ, ਭੱਲਾ ਜੀ ਦਾ ਬਰਥ 60 ਦਾ, ਭੱਲਾ ਜੀ ਦੇ ਮਾਤਾ ਜੀ ਦੇ ਪਿਤਾ ਜੀ, ਜਦੋਂ ਭੱਲਾ ਜੀ ਦੇ ਮਾਤਾ ਪਿਤਾ ਦਾ ਵਿਆਹ ਹੋਇਆ ਸੀ 55 ਚ, ਉਦੋਂ ਇੱਥੇ ਲਾਗੇ ਪਿੰਡ ਸੂਜੋ ਕਾਲੀਆ, ਉਸ ਪਿੰਡ ਵਿੱਚ ਉਹਨਾਂ ਨੇ ਰਿਹਾਇਸ਼ ਕੀਤੀ। ਉਸ ਪਿੰਡ ਦੇ ਸਰਪੰਚ ਹਜ਼ਾਰਾ ਸਿੰਘ ਦੇ ਚੁਬਾਰੇ 'ਚ ਰਹੇ ਤੇ 55 'ਚ ਹੜ੍ਹ ਆਏ ਸੀ ਕਹਿੰਦੇ। ਉਹ ਮੰਮੀ ਨੂੰ, ਭੱਲਾ ਜੀ ਦੇ ਮਾਤਾ ਜੀ ਨੂੰ ਕੱਲ ਵੀ ਮੈਨੂੰ ਉਹਨਾਂ ਨੇ ਯਾਦ ਕਰਾਇਆ ਕਿ ਉਸ ਪਿੰਡ ਵਿੱਚ ਕਿੰਨਾ ਪਾਣੀ ਆਇਆ ਸੀ। 70 ਸਾਲ ਪੁਰਾਣੀਆਂ ਗੱਲਾਂ ਮਾਤਾ ਜੀ ਨੂੰ ਕੱਲ ਵਾਂਗੂ ਯਾਦ ਸੀਗੀਆਂ। ਉਹਨਾਂ ਨੇ ਬੱਚਿਆਂ ਨੂੰ ਕਿਹਾ, ਇੱਥੇ ਮੁੰਡੇ ਆਏ ਨੇ ਲੱਡੂ ਹੋਣੀ, ਵੀ ਤੁਹਾਡੇ ਬੇਟੇ ਤਾਈ ਦਾ ਆਹ ਨਾਂ ਆ, ਤਾਈ ਦਾ ਆਹ ਨਾਂ ਆ। ਸੋ ਬਜ਼ੁਰਗਾਂ ਨੂੰ ਸਾਨੂੰ ਲੱਗਦਾ ਅਸੀਂ ਸਲੂਟ ਕਰੀਏ ਕਿ ਜਿਨ੍ਹਾਂ ਨੂੰ ਇਹ 70 ਸਾਲ ਪੁਰਾਣਾ ਹੜ੍ਹ ਵੀ ਯਾਦ ਆ। ਇਸ ਕਰਕੇ ਮੈਂ ਬੱਚਿਆਂ ਨੂੰ ਕਿਹਾ ਸੀ ਕਿ ਸੁਲਤਾਨਪੁਰ ਦੀ ਜਾਵਾਂਗੇ, ਪਹਿਲਾਂ ਅਸੀਂ ਜਾਵਾਂਗੇ ਫੱਤੂ ਢੀਂਗ ਇਲਾਕੇ 'ਚ ਮੁੰਡੀ ਮੋੜ ਕੋਲੋਂ, ਉੱਥੇ ਵੀ ਜਾ ਕੇ ਆਏ ਆ, ਕਿਉਂਕਿ ਭੱਲਾ ਜੀ ਦੇ ਪਿਤਾ ਜੀ, ਮਾਤਾ ਜੀ ਨੇ ਆਪਣਾ ਲਾਈਫ ਉੱਥੋਂ ਸ਼ੁਰੂ ਕੀਤੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਜੋ ਇਹ ਹੜ੍ਹਾਂ ਦੀ ਮਾਰ ਵਾਲਾ ਸਭ ਤੋਂ ਪੰਜਾਬ ਦਾ ਜਿਹੜਾ ਇੱਕ ਟਾਪੂਨੁਮਾ ਜੋ ਸਾਰੀ ਦੁਨੀਆ ਤੋਂ ਟੁੱਟ ਚੁੱਕਿਆ ਆ, ਇੱਕ ਟਾਪੂਨੁਮਾ 16 ਪਿੰਡ ਹੈ, ਜਿਹੜੇ ਬਾਊਪੁਰ ਸਾਂਗਰਾ ਦੇ ਨਾਂ ਨਾਲ ਵੱਸਦੇ ਨੇ। ਸੋ ਉੱਥੇ ਅੱਜ ਸਾਡੇ world famous Punjabi film industry, Punjabi ਸੱਭਿਆਚਾਰ ਨੂੰ ਸਮਰਪਿਤ ਇੱਕ ਜੋੜੀ, ਜੋ ਇੱਕ ਵਾਰ ਜੱਸੋਵਾਲ ਸਾਹਿਬ ਨੇ ਕਿਹਾ ਸੀ ਕਿ ਵਿੱਚ ਵਿਆਹ ਦੇ ਜੋੜੀ ਜਿਉਂ ਲਾੜੇ ਸਰਬਾਲੇ ਦੀ, ਸਦਾ ਸਲਾਮਤ ਜੋੜੀ ਰਹੇ ਭੱਲੇ ਤੇ ਬਾਲੇ ਦੀ। ਹਾਂ। ਸੋ ਮੈਨੂੰ ਯਾਦ ਆ। ਸੋ ਪਰਮਾਤਮਾ ਨੂੰ ਜੋ ਮਨਜ਼ੂਰ, ਬੇਸ਼ੱਕ ਉਹ ਸਰੀਰ ਕਰਕੇ ਸਾਡੇ ਵਿੱਚ ਨਹੀਂ, ਪਰ ਉਹਨਾਂ ਦੀ ਜਿਹੜੀ ਫੁਲਵਾੜੀ ਹੈ, ਸਾਡੀ ਬੇਟੀ ਹੈ, ਸਾਡਾ ਬੇਟਾ ਪੁਖਰਾਜ ਹੈ, ਸਾਡੇ ਨੂੰਹ ਰਾਣੀ ਔਰ ਹੋਰ ਦੀਪਕ ਰਾਜਾ ਜੀ, ਬੇਟੀ ਦਿਸ਼ੂ, ਦੀਪਕ ਰਾਜਾ ਜੀ, ਇੰਟਰਨੈਸ਼ਨਲ ਵਰਲਡ ਫੇਮਸ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਜੀ, ਦੀਪਕ ਰਾਜਾ ਜੀ, ਔਜਲਾ ਸਾਹਿਬ,
ਗੈਰੀ।
ਗੈਰੀ ਪਟਿਆਲਾ।
ਉਹਨਾਂ ਦੇ ਬ੍ਰਦਰ ਨੇ।
ਹਾਂਜੀ, ਇਹ ਕੈਨੇਡਾ ਤੋਂ ਆਏ ਨੇ। ਮੇਰੇ ਕਹਿਣ ਦਾ ਮਤਲਬ ਸਾਰੀ ਟੀਮ ਜੋ ਦਰਦ ਵੰਡਾਉਣ ਆਈ ਆ, ਠੀਕ ਹੈ, ਬੇਸ਼ੱਕ।
ਦਰਦ ਬਹੁਤ ਵੱਡਾ ਏ, ਪਰ ਮੈਂ ਕਹਿਣਾ ਚਾਹੁੰਦਾ ਆ ਕਿ ਜਦੋਂ ਕੋਈ ਸੈਲੀਬ੍ਰਿਟੀ ਆਉਂਦਾ ਨਾ ਤੇ ਇੱਕ ਹੌਸਲਾ ਬੜਾ ਬਣ ਜਾਂਦਾ ਆ। ਜਦੋਂ ਇਹ ਲੋਕ ਆਉਂਦੇ, ਸਾਡੇ ਵਿੱਚ ਆਉਂਦੇ, ਪਰਸੋਂ ਆਏ ਸੀ ਭੈਣ ਜੀ ਅਮਰ ਨੂਰੀ ਜੀ ਆਏ ਸੀ, ਸਾਰੰਗ, ਉਹਨਾਂ ਦਾ ਬੇਟਾ ਅਲਾਪ, ਉਹ ਆਏ ਔਰ 8:30 ਵਜੇ ਤੱਕ ਆ ਦੇਖੋ ਸਰ, ਇੱਧਰ ਮਾਰਿਓ, ਆ ਪਾਣੀ ਦੇ ਵਿੱਚ ਰਾਤ ਨੂੰ 8:30, ਹੋ ਸਕਦਾ ਜਿਹੜਾ ਬੰਦਾ ਮਤਲਬ ਲਗਜ਼ਰੀ ਲਾਈਫ ਜੀਂਦਾ ਉਹਨੂੰ 8:30 ਵਜੇ ਇਦਾਂ ਦੇ ਪਾਣੀ ਦੇ ਵਿੱਚ, ਪਰ ਉਹ ਰੋ ਰਹੇ ਸੀ ਇਹਨਾਂ ਦੇ ਹਾਲਾਤ, ਇੱਥੋਂ ਦਾ ਸਾਡੇ ਹਾਲਾਤ ਦੇਖ ਕੇ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਇੱਕ ਸ਼ਰਮਾ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਸਾਰੇ ਕਲਾਕਾਰ ਭਰਾਵਾਂ ਨੂੰ, ਸਾਰੇ NRI ਵੀਰਾਂ ਨੂੰ ਕਿ ਰਾਸ਼ਨ ਜਿਹੜਾ ਹੈਗਾ ਆ ਉਹਦੀ ਕੋਈ ਤੋਟ ਨਹੀਂ ਹੈਗੀ ਔਰ ਜਿਹੜਾ ਪਸ਼ੂਆਂ ਦਾ ਚਾਰਾ ਉਹ ਵੀ ਬਹੁਤ ਆ ਰਿਹਾ ਨਿਰੰਤਰ। ਇੱਕ ਬੇਨਤੀ ਸੀ, ਜਿਵੇਂ ਕਿ ਤੁਹਾਨੂੰ ਉਹਨਾਂ ਨੇ ਤੇਲ ਦੀ ਡਿਮਾਂਡ ਕੀਤੀ ਜਾਂ ਬੀਜ ਦੀ, ਖਾਦ ਦੀ ਡਿਮਾਂਡ ਕੀਤੀ, ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਇਹ ਸਾਰੇ ਪਿੰਡਾਂ ਦੇ ਵਿੱਚ ਘੱਟੋ ਘੱਟ 350-400 ਬੱਚਾ ਹੋਵੇਗਾ ਸਰ, ਤੇ ਇਹ ਮਿਡਲ ਕਲਾਸ ਫੈਮਲੀਆਂ, ਇਹਨਾਂ ਦੀ ਜੇਬ ਜਿਹੜੀ ਆ ਖਾਲੀ ਹੋ ਚੁੱਕੀ ਆ, ਇਹਨਾਂ ਦੇ ਪੱਲੇ ਕੁਛ ਨਹੀਂ, ਇਹਨਾਂ ਜ਼ੀਰੋ ਤੋਂ ਉੱਠਣਾ। ਸਰ, ਮੈਂ ਬੇਨਤੀ ਕਰਦਾ, ਅਗਰ ਕੋਈ ਵੀਰ ਇਹਨਾਂ ਦੇ ਬੱਚੇ ਜਿਹੜੇ, ਕਿਉਂਕਿ ਸਾਰੇ ਬੱਚੇ ਪ੍ਰਾਈਵੇਟ ਅੱਜ ਕੱਲ੍ਹ ਪੜ੍ਹਦੇ ਆ, ਕੋਈ 50,000 ਲੱਖ ਰੁਪਏ ਤੋਂ ਘੱਟ ਫੀਸ ਨਹੀਂ ਹੈਗੀ ਸਾਲ ਦੀ। ਮੈਂ ਸਾਲ ਦੀ ਨਹੀਂ ਕਹਿੰਦਾ, ਮੈਂ ਕਹਿੰਦਾ 2-3 ਮਹੀਨੇ ਦੀ ਜੇ ਕੋਈ ਫੀਸ ਬੱਚਿਆਂ ਨੂੰ ਅਡਾਪਟ ਕਰੋ, ਇਹ ਤੁਹਾਡੇ ਆ ਜਿੱਦਾਂ ਦੇ ਆਪਣੇ ਬੱਚੇ ਉਹੀ, ਜੇ ਕੋਈ ਕਰ ਸਕਦਾ ਆ, ਹੋਰ ਕਲਾਕਾਰ ਵੀਰ ਵੀ ਸਾਡੇ, ਜੇ ਕੋਈ ਕਰ ਸਕਦਾ ਆ ਤੇ ਉਹ ਬੱਚਿਆਂ ਨੂੰ ਅਡਾਪਟ ਕਰੋ, ਇੱਕ ਇੱਕ ਦੋ ਦੋ ਬੱਚਿਆਂ ਦੀ ਘੱਟੋ ਘੱਟ 2-2, 3-3 ਮਹੀਨੇ ਦੀ ਜਿਹੜੀ ਫੀਸ ਆ ਉਹ ਇਹਨਾਂ ਦੀ ਵਿਚਾਰਿਆਂ ਦੀ ਦਿੱਤੀ ਜਾ ਸਕੇ। ਔਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਬੇਨਤੀ ਕਰਦਾ, ਜਿਵੇਂ ਤੁਸੀਂ ਚੱਲ ਕੇ ਆਏ, ਹੋਰਨਾਂ ਨੂੰ ਵੀ ਇਨਕਰੇਜ ਕਰੋ, ਉਹਨਾਂ ਨੂੰ ਕਹੋ ਕਿ ਗਰਾਊਂਡ ਰਿਐਲਿਟੀ ਦੇਖ ਕੇ ਆਓ ਵੀ ਉੱਥੇ ਬਣਿਆ ਕੀ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਰ।
ਧੰਨਵਾਦ।
Thank you.